ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ P S civil line S H O Gurpreet ji ਤੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ, ਇਹਨਾਂ ਨੇ ਅ, ਇੱਕ ਰਿਕਵਰੀ ਕੀਤੀ ਹੈ, ਜਿਹੜੀ ਕਿ ਅ, ਪਿਛਲੇ ਸਾਲ ਦੋ ਹਜ਼ਾਰ ਚੌਵੀ ਜੂਨ ਛੱਬੀ ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ ਚ ਅਸੀਂ ਅੱਠ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਅ, ਪਹਿਲਾਂ ਉਣੰਜਾ ਲੱਖ ਕੈਸ਼, ਨੌਂ ਸੌ ਛੱਤੀ ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ, ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ, ਕਪੂਰਥਲਾ ਅਹ, ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ ਅ, ਅੱਠ ਸੌ ਛੱਬੀ ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, ਦੋ ਸੌ ਅ, ਗ੍ਰਾਮ ਸਿਲਵਰ ਜੁਐਲਰੀ ਤੇ ਢਾਈ ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈਗੀ ਹੈ ਤੇ ਬਾਰ੍ਹਵੀਂ ਪੜ੍ਹਿਆ ਹੈ ਤੇ ਇਹ ਪਹਿਲਾਂ ਵੀ ਅ, ਆਪਣਾ ਐਨਡੀਪੀਐਸ ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਹੈ।